ਇੱਕ ਇੱਕ 23 ਦੋ ਵਾਰ ਦਾ ਤਾਂ ਨੇ 1 23 24 ਰਾਤ ਨੂੰ ਜੀਐਸ ਐਂਟਰਪ੍ਰਾਈਜ਼ਸ ਹੈ ਇਲੈਕਟ੍ਰੋਨਿਕ ਦਾ ਸ਼ੋਅਰੂਮ ਹੈ ਅਨੰਦਪੁਰ ਸਾਹਿਬ ਉੱਥੇ ਰਾਤ ਨੂੰ ਇੱਕ ਉੱਥੇ ਚੋਰੀ ਹੋਈ ਸੀ ਇੱਕ ਸੈਕੰਡ ਵਾਰ ਦਾ ਜਿਹੜੀ ਆ ਗੰਪੁਰ ਦੇ ਚੋਰੀ ਹੋਈ ਸੀ ਜਿਹੜੀ ਪਹਿਲੀ ਵਾਰ ਦਾ ਤੁਹਾਨੂੰ ਮੈਂ ਦੱਸੀਆ ਉਹਦੇ ਸੰਬੰਧ ਦੇ ਵਿੱਚ ਮੁਕਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਉਹਦੇ ਚ ਐਸਐਚਓ ਅਨੰਦਪੁਰ ਸਾਹਿਬ ਤੇ ਇਚਾਰਜ ਸੀਏ ਵੱਲੋਂ DSP D ਸਾਹਿਬ ਦੀ ਨਿਗਰਾਨੀ ਦੇ ਵਿੱਚ ਜਿਹੜਾ ਇਹ ਇਨਵੈਸਟੀਗੇਸ਼ਨ ਚਲਾਈ ਗਈ ਤੇ ਇਹਦੀ ਹਿਊਮਨ ਤੇ ਇਲੈਕਟ੍ਰੀਕਲ ਇੰਟੈਲੀਜੈਂਸ ਦੇ ਨਾਲ ਜਿਹੜੀ ਅਸੀਂ ਇਹਨਾਂ ਨੇ ਇਹ ਮਕਦਮਾ ਕਰੈਕ ਕੀਤਾ ਤੇ ਉੱਥੇ ਜਿਹੜਾ ਉਹਦੇ ਵਿੱਚ ਉਹ ਸਮਾਨ ਚੋਰੀ ਹੋਇਆ ਸੀ ਉਹਦੇ ਵਿੱਚੋਂ 2 AC 15 LED ਇੱਕ ਫ੍ਰਿਜ 2 ਇਨਵਰਟਰ ਤੇ 2 ਵਾਸ਼ਿੰਗ ਮਸ਼ੀਨਾਂ ਜਿਹੜੀਆਂ ਉਹ ਰਿਕਵਰ ਕਰਤੀਆਂ ਤੇ ਇਹਦੇ ਵਿੱਚੋਂ 2 ਕਿਊਸ ਦੇ ਜਿਹੜੇ ਆ ਇਹਨਾਂ ਸੀਗੇ ਇਨਵੋਲਵ ਹੋ ਰੈਸਟ ਕੀਤੇ ਗਏ ਨੇ ਇਹਨਾਂ ਚੋਂ ਇੱਕ ਕਰਮਬੀਰ ਸਿੰਘ ਉਰਫ ਬਿੱਲਾ ਪੁੱਤਰ ਜਸਵੰਤ ਸਿੰਘ ਤੇ ਸੈਕੰਡ ਸੀਗਾ ਜੀ ਸੰਗਰਾਮ ਸਿੰਘ ਪੁੱਤਰ ਜਸਵੰਤ ਸਿੰਘ ਇਹ ਪਿਲਕਣੀ ਥਾਣਾ ਸਾਹਾ ਅੰਬਾਲਾ ਜ਼ਿਲ੍ਹੇ ਦੇ ਰਹਿਣ ਵਾਲੇ ਇਸੇ ਤਰ੍ਹਾਂ ਜਿਹੜੀ ਸੈਕੰਡ ਵਾਰਦਾਤ ਹੈ ਉਹ ਉਹ ਵਾਰਦਾਤ ਅਗੰਪੁਰ ਦੇ ਵਿੱਚ ਘਰ ਦੇ ਅੰਦਰੋਂ ਚੋਰੀ ਹੋਈ ਸੀ ਉਹਦੇ ਵਿੱਚ ਵੀ ਸੇਮ ਕੇਸ ਜਿਸਟਰ ਕਰਕੇ ਇਨਵੈਸਟੀਗੇਸ਼ਨ ਕੀਤੀ ਗਈ ਹੈ ਤੇ ਉਹਦੇ ਉਹ ਵੀ ਕੇਸ ਕ੍ਰੈਕ ਕਰਕੇ ਦੋ ਦੋਸ਼ੀ ਅਮਰੀਕ ਸਿੰਘ ਪੁੱਤਰ ਜਗਿੰਦਰ RAM ਬਲਜੀਤ ਸਿੰਘ ਪੁੱਤਰ ਚੇਤਾ RAM ਇਹ ਬਈ ਸਮਰਾਲਾ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਇਹਨਾਂ ਕੋਲੋਂ ਚੋਰੀ ਹੋਇਆ ਸੋਨੇ ਚਾਂਦੀ ਗਹਿਣੇ ਜਿਹੜੇ ਉਹ ਬਰਾਂਦ ਕੀਤੇ ਗਏ ਤੇ ਚਾਰੇ ਦੋਸ਼ੀ ਜਿਹੜੇ ਨੇ ਉਹ ਸਾਡੀ ਪੁਲਿਸ ਰਿਮਾਰਡ ਤੇ ਨੇ ਇਹਨਾਂ ਦੀ ਫਰਦਰ ਇਨਟੈਰੋਗੇਸ਼ਨ ਸਾਡੇ ਵੱਲੋਂ ਹੋ ਰਹੀ ਹੈ ਤੇ ਇਹ ਸਾਨੂੰ ਉਮੀਦ ਹੈ ਹੋਰ ਵੀ ਅਸੀਂ ਜਿਹੜੀਆਂ ਇੱਥੋਂ ਦਵਾਰਦਾਤਾਂ ਨੇ ਡਿਸਟ੍ਰਿਕਟ ਕੀਤੀਆਂ ਹੈ ਉਹ ਵੀ ਇਹਨਾਂ ਤੋਂ ਅਸੀਂ ਕ੍ਰੈਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹ ਉਮੀਦ ਹੈ ਵੀ ਉਹ ਵੀ ਛੇਤੀ ਹੋ ਜਾਣਗੇ ਉਹਨਾਂ ਦਾ ਫੈਮਲੀ ਬੈਕਗ੍ਰਾਉਂਡ ਉਹ ਤੁਹਾਨੂੰ ਮੈਂ ਦੱਸਿਆ ਜੋ ਵਾਲਾ ਸਹਾ ਥਾਣਾ ਸਾਹਮਣੇ ਵਾਲਾ ਦੇ ਰਹਿਣਾ ਤੇ ਰਹਿਣ ਵਾਲੇ ਨੇ ਬਾਕੀ ਡਿਟੇਲ ਚ ਅਸੀਂ ਪੁੱਛ ਕੇ ਸੀ ਉਹਨਾਂ ਤੋਂ ਕਰ ਰਹੇ ਆ ਸਾਡੇ ਕੋਲ ਰਿਪੋਰਟ ਤੇ ਜ ਹੈਗੇ ਨੇ ਇਹਦਾ ਜਿਹੜੇ ਫੜੇ ਆ ਚੱਲ ਇਹਨਾਂ ਨੂੰ ਪਹਿਲਾਂ ਵੀ ਵਰਦਤਾਤਾਂ ਨਹੀਂ ਕੀਤੀ ਹੋਈ ਉਹ ਅਸੀਂ ਰਿਕਾਰਡ ਇਹਨਾਂ ਦਾ ਸਬੰਧ ਥਾਣੇ ਤੋਂ ਲੈ ਰਹੇ ਆਂ ਵਰਦਤਾਤ ਤਾਂ ਹੈਗੀ ਕੀਤੀ ਹਾਂ ਹਾਂ ਵਰਦਤਾਤ ਪਹਿਲਾਂ ਕੀਤੀ ਹੋਈਆਂ ਇਹਨਾਂ ਨੇ ਪਹਿਲਾਂ ਮਗਧਮੇ ਦਰਜ ਨੇ ਕਿੱਥੇ ਕੀ ਦਰਜ ਨੇ ਕੀ ਵਰਦਤਾਤ ਨੇ ਉਹ ਸਾਰਾ ਰਿਕਾਰਡ ਅਸੀਂ ਦੇ ਰਹੇ ਆਂ ਇਹਨਾਂ ਦੇ ਦੱਸੇ ਵੀ ਫਿਊਚਰ ਵੀ ਕੋਈ ਇਨਕੁਆਇਰੀ ਦਾ ਟੈਨਿਪਲੈਨਿੰਗ ਕੋਈ ਸਟ੍ਰੈਟੈਜੀ ਦੇ ਤਰ੍ਹਾਂ ਉਹ ਅਜੇ ਅਸੀਂ ਦਾ ਤੋਂ ਇੰਟਰੋਗੇਸ਼ਨ ਸਾਡੀ ਕਿ ਚੱਲ ਰਹੀ ਹੈ ਜਿਵੇਂ ਜਿਵੇਂ ਕੋਈ ਹੋਰ ਆਉਟਪੁੱਟ ਇਨਪੁੱਟ ਸਾਡੇ ਕੋਲ ਆਉਂਦੀ ਹੈ ਆਉਟਪੁੱਟ ਤੇ ਤੁਹਾਨੂੰ ਦੇ ਤੁਹਾਨੂੰ ਦੱਸ ਜਾਂਗੇ